ਵਾਹਿਗੁਰੂ ਜੀ ਕੀ ਫਤਿਹ ਆਪਾਂ ਸੁਣਦੇ ਆ ਭੈਣ ਕੀ ਕਹਿ ਰਹੀ ਆ ਤਰੀਕੇ ਨਾਲ ਗੱਲ ਕਰੂੰਗਾ ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂ ਇਸ ਲਈ ਮੈਂ ਪੂਰੇ ਇੰਗਲਿਸ਼ ਦੇ ਤਰੀਕੇ ਨਾਲ ਗੱਲ ਕਰੂੰਗਾ ਤੁਹਾਡੇ ਸਮਝ ਨਹੀਂ ਪੱਲੇ ਨਹੀਂ ਪੈਂ ਇਸ ਲਈ ਮੈਂ ਪੂਰੀ ਤਰਕ ਨਾਲ ਗੱਲ ਕਰਦੀ ਆ ਹਾਂਜੀ ਇਹਨੂੰ ਅੱਜ ਅਸੀਂ ਸਿੰਘਣੀਆਂ ਨੇ ਮਿਲ ਕੇ ਨਾ ਇੰਗਲਿਸ਼ ਹੀ ਪੜਾਉਣੀ ਆ ਇਹ ਜਿੱਥੇ ਬੈਠੀ ਆ ਨਾ ਉਹਦੇ ਉੱਪਰ ਇਹਨੇ ਕੁਝ ਲਿਖਿਆ ਹੋਇਆ ਹੈ ਇਹਨੂੰ ਪੜੋ ਇਹ ਚੇ ਦਾ ਸਪੈਲਿੰਗ ਤੇ ਨੋਟਿਸ ਕੀਤਾ ਜਾਵੇ ਇਹਨੂੰ ਤਾਂ ਗਰਾਂਟੇਡ ਦਾ ਸਪੈਲਿੰਗ ਵੀ ਨਹੀਂ ਪਤਾ ਇਟ ਇਜ਼ ਜੀ ਆਰ ਏ ਐਨ ਟੀ ਈ ਡੀ ਠੀਕ ਹੈ ਨਾ ਤੇਰੀ ਜਿਹੜੀ ਇੰਗਲਿਸ਼ ਹੀ ਨਹੀਂ ਬੇਟੀ ਮੇਰੀ ਐ ਤੇਰੀ ਤਾਂ ਪੰਜਾਬੀ ਵੀ ਬੜੀ ਕਮਜ਼ੋਰ ਆ ਹੁਣ ਤੇਰੀ ਪੰਜਾਬੀ 'ਵਾਲ ਗੌਰ ਕੀਤਾ ਜਾ ਸਕਦਾ ਹੈ ਬਹੁਤ ਬੜੀ ਅਜੀਬ ਗੱਲ ਐ ਜਦ ਮੈਂ ਤੈਨੂੰ ਕਿਹਾ ਜੇ ਤੂੰ ਇੱਕ ਬਾਪ ਦੀ ਆ ਤਾਂ ਤੂੰ ਮੇਰੇ ਸਾਹਮਣੇ ਆ ਤੂੰ ਆਈ ਨਹੀਂ ਆਈ ਠੀਕ ਹੈ ਨਾ ਔਰ ਸਭ ਤੋਂ ਵੱਡੀ ਗੱਲ ਆ ਰੋਜ਼ ਤੂੰ ਸਵੇਰੇ ਉੱਠਦੀ ਆ ਮੂੰਹ ਵੀ ਨਹੀਂ ਧੋਂਦੀ ਆ ਸਰਜਰੀ ਕੀਤੇ ਹੋਏ ਮੂੰਹ ਨੂੰ ਲੈ ਕੇ ਬਹਿ ਕੇ ਬੋਲਣਾ ਜਬਲੀਆਂ ਮਾਰਨੀ ਸ਼ੁਰੂ ਕਰ ਦਿੰਦੀ ਆ ਕਿ ਭਾਈ 3 ਸਾਲ ਤੋਂ ਰੇਪ ਹੋ ਰਿਹਾ ਠੀਕ ਹੈ ਤੂੰ ਤਾਂ ਕੈਮਰਾ ਹੁਮਨ ਸੀਗੀ ਤੂੰ ਤਾਂ ਇੱਕ ਇੱਕ ਚੀਜ਼ ਨੋਟਿਸ ਕੀਤੀ ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹੂੰਗੀ ਕਿ ਸਾਰੇ ਕੰਮ ਛੱਡ ਕੇ ਨਾ ਇਹਦਾ ਫੋਨ ਤੇ ਇਹਦੇ ਨਾਲ ਜਿਹੜੇ ਮਿਲੇ ਹੋਏ ਨਿਹੰਗ ਆ ਨਾ ਉਹਨਾਂ ਦੇ ਫੋਨ ਚੈੱਕ ਕਰੋ ਕਿਉਂਕਿ ਰੋਜ਼ ਇਹਨਾਂ ਦਾ ਦਿਮਾਗ ਕੋਲ ਜ਼ਿਆਦਾ ਹੀ ਚੱਲ ਰਿਹਾ ਹੈ ਉਸ ਦਿਮਾਗ ਨੂੰ ਨੋਟਿਸ ਕਰੋ ਕਿ ਭਾਈ ਇੰਨਾ ਜ਼ਿਆਦਾ ਕਿੱਦਾਂ ਚੱਲ ਰਿਹਾ ਹੈ ਸਾਰੇ ਸਬੂਤ ਮਿਲਣਗੇ ਭਾਈ ਅਮਰਿਤਪਾਲ ਸਿੰਘ ਮਹਿਰੂ ਦੇ ਵੀ ਸਬੂਤ ਮਿਲਣਗੇ ਤੇ ਨਾਲੇ ਇਹਦੇ ਵੀ ਸਬੂਤ ਮਿਲਣਗੇ ਕਿਉਂਕਿ ਦੇਖੋ ਜੀ ਮੇਰਾ ਇਹਦਾ ਕੋਈ ਰੋਲਾ ਨਹੀਂ ਸੀਗਾ ਇੱਕ ਹੀ ਰੋਲਾ ਹੈ ਕਿ ਭਈ ਮੈਂ ਤੇਰਾ ਕੋਠਾ ਜਿਹੜਾ ਤੂੰ ਚਲਾਉਣਾ ਚਾਹੁੰਦੀ ਨਾ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਵਿੱਚ ਉਹ ਮੈਂ ਚੱਲਣ ਨਹੀਂ ਦੇਣਾ ਮੈਂ ਤੇਰਾ ਇੰਸਟਾਗ੍ਰਾਮ ਤੇ ਜਿਹੜਾ ਫੇਸਬੁੱਕ ਦੇ ਵਿੱਚ ਜਿਹੜੀਆਂ ਕੁੜੀਆਂ ਨੂੰ ਤੂੰ ਇਨਸਪਾਇਰ ਕਰ ਰਹੀ ਹੈ ਨਾ ਕਿ ਭਾਈ ਤੁਸੀਂ ਇੱਕ ਗੁੱਟ ਮਲਾ ਲਓ ਔਰ ਗੁੱਟ ਬਣਾ ਕੇ ਆ ਕੰਮ ਕਰਨਾ ਹੀ ਕਰਨਾ ਮੈਂ ਤੇਰਾ ਇਹ ਜਿਹੜਾ ਰੋਜ਼ ਤੂੰ ਹਰ ਵੀਡੀਓ ਦੇ ਵਿੱਚ ਇੱਕ ਸਪੈਸ਼ਲ ਵਰਡ ਬੋਲਦੀ ਹੈ ਐਫ ਯੂ ਸੀ ਕੇ ਤੇਰੀ ਐਫ ਯੂ ਸੀ ਕੇ ਮੈਂ ਪ੍ਰਮੋਟ ਨਹੀਂ ਹੋਣ ਦੇਣੀ ਤੇਰੀ ਜਿਹੜੀ ਐਫ ਯੂ ਡੀ ਆਈ ਤੇਰੀ ਲੈਂਗੁਏਜ ਹੈ ਨਾ ਲਿਖਿਤ ਇਹ ਤੇਰੀ ਮੈਂ ਪ੍ਰਮੋਟ ਨਹੀਂ ਹੋਣੀ ਤੂੰ ਲੱਖ ਜੋਰ ਅਪਣਾ ਲੈ ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਕਹਿੰਦੀ ਆ ਇਹਨਾਂ ਦੀ ਅੱਜ ਕਦੋਂ YouTube ਆਈਡੀਆਂ ਬਲੌਕ ਹੋਣੀਆਂ ਐ सारा पता है देख दे हैं अगर तू सच है तो तू सच अगर मैं सच है तो मैं सच मेरा तेरा कोई रौला नहीं है। और बाकी दियां दावों दिया, पता लगना चाहता उन्होंने कवरिया कुड़िया कौर बन के कि दा दा ड्रामा कोल-कोल दिया है ते पवन नाम दे मुंडिया में दे, उन्होंने मस्त मजा लुटदियाँ और तेरा भी नंग पन्ना जरा कोठा बाजार भी मैं बंद करवा के रहना जो मर्जी हो जाए वाहू जी का खालसा वाहगुरू जी की फतेह ਅਪਾ ਸੁਣਦੇ ਆ ਭੈਣ ਕੀ ਕਹਿ ਰਹੀ ਆ ਤਰੀਕੇ ਨਾਲ ਗੱਲ ਕਰੂੰਗਾ ਤੁਹਾਡੇ ਸਮਝ ਨਹੀਂ ਪੱਲ ਲਈ ਨਹੀਂ ਬੱਸ ਇਸ ਲਈ ਮੈਂ ਪੂਰੇ ਇੰਗਲਿਸ਼ ਦੇ ਤਰੀਕੇ ਨਾਲ ਗੱਲ ਕਰੂੰਗਾ ਤੁਹਾਡੇ ਸਮਝ ਨਹੀਂ ਪੱਲ ਲਈ ਨਹੀਂ ਬੱਸ ਇਸ ਲਈ ਮੈਂ ਪੂਰੀ ਤਰਕ ਨਾਲ ਗੱਲ ਕਰਦੀ ਆ ਹਾਂਜੀ ਇਹਨੂੰ ਅੱਜ ਅਸੀਂ ਸਿੰਘਣੀਆਂ ਨੇ ਮਿਲ ਕੇ ਨਾ ਇੰਗਲਿਸ਼ ਹੀ ਪੜਾਉਣੀ ਆ ਇਹ ਜਿੱਥੇ ਬੈਠੀ ਆ ਨਾ ਉਹਦੇ ਉੱਪਰ ਇਹਨੇ ਕੁਝ ਲਿਖਿਆ ਹੋਇਆ ਹੈ ਇਹਨੂੰ ਪੜੋ ਇਹ ਚੇ ਦਾ ਸਪੈਲਿੰਗ ਦੇ ਨੋਟਿਸ ਕੀਤਾ ਜਾਵੇ ਇਹਨੂੰ ਤਾਂ ਗਰਾਂਟੇਡ ਦਾ ਸਪੈਲਿੰਗ ਵੀ ਨਹੀਂ ਪਤਾ ਇਟ ਇਜ਼ ਜੀ ਆਰ ਏ ਐਨ ਟੀ ਈ ਡੀ ਠੀਕ ਹੈ ਨਾ ਤੇਰੀ ਜਿਹੜੀ ਇੰਗਲਿਸ਼ ਹੀ ਨਹੀਂ ਬੇਟੀ ਮੇਰੀ ਐ ਤੇਰੀ ਤਾਂ ਪੰਜਾਬੀ ਵੀ ਬੜੀ ਕਮਜ਼ੋਰ ਆ ਹੁਣ ਤੇਰੀ ਪੰਜਾਬੀ 'ਵਾਲ ਗੌਰ ਕੀਤਾ ਜਾ ਸਕਦਾ ਹੈ ਹੋਰ ਬੜੀ ਅਜੀਬ ਗੱਲ ਐ ਜਦ ਮੈਂ ਤੈਨੂੰ ਕਿਹਾ ਜੇ ਤੂੰ ਇੱਕ ਬਾਬ ਦੀ ਆ ਤਾਂ ਤੂੰ ਮੇਰੇ ਸਾਹਮਣੇ ਆ ਤੂੰ ਆਈ ਨਹੀਂ ਆਈ ਠੀਕ ਐ ਨਾ ਹੋਰ ਸਭ ਤੋਂ ਵੱਡੀ ਗੱਲ ਐ ਰੋਜ਼ ਤੂੰ ਸਵੇਰੇ ਉੱਠਦੀ ਆ ਮੂੰਹ ਵੀ ਦੀ ਧੋਂਦੀ ਆ ਸਰਜਰੀ ਕੀਤੇ ਹੋਏ ਮੂੰਹ ਨੂੰ ਲੈ ਕੇ ਬਹਿ ਕੇ ਬੋਲਣਾ ਜਬਲੀਆਂ ਮਾਰਨੀ ਸ਼ੁਰੂ ਕਰ ਦਿੰਦੀ ਹੈ ਕਿ ਭਾਈ 3 ਸਾਲ ਤੋਂ ਰੇਪ ਹੋ ਰਿਹਾ ਹੈ ਠੀਕ ਹੈ ਤੂੰ ਤਾਂ ਕੈਮਰਾ ਹੋਮਨ ਸੀਗੀ ਤੂੰ ਤਾਂ ਇੱਕ ਇੱਕ ਚੀਜ਼ ਨੋਟਿਸ ਕੀਤੀ ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਹੂੰਗੀ ਕਿ ਸਾਰੇ ਕੰਮ ਛੱਡ ਕੇ ਨਾ ਇਹਦਾ ਫੋਨ ਤੇ ਇਹਦੇ ਨਾਲ ਜਿਹੜੇ ਮਿਲੇ ਹੋਏ ਨਿਹੰਗਿਆ ਨਾ ਉਹਨਾਂ ਦੇ ਫੋਨ ਚੈੱਕ ਕਰੋ ਕਿਉਂਕਿ ਰੋਜ਼ ਇਹਨਾਂ ਦਾ ਦਿਮਾਗ ਕੋਲ ਜ਼ਿਆਦਾ ਹੀ ਚੱਲ ਰਿਹਾ ਹੈ ਉਸ ਦਿਮਾਗ ਨੂੰ ਨੋਟਿਸ ਕਰੋ ਕਿ ਭਾਈ ਇੰਨਾ ਜ਼ਿਆਦਾ ਕਿੱਦਾਂ ਚੱਲ ਰਿਹਾ ਹੈ ਸਾਰੇ ਸਬੂਤ ਮਿਲਣਗੇ ਭਾਈ ਅਮਰਿਤਪਾਲ ਸਿੰਘ ਮਹਿਰੂ ਦੇ ਵੀ ਸਬੂਤ ਮਿਲਣਗੇ ਤੂੰ ਮਿਲਣਗੇ ਕਿਉਂਕਿ ਦੇਖੋ ਜੀ ਮੇਰਾ ਇਹਦਾ ਕੋਈ ਰੋਲਾ ਨਹੀਂ ਸੀਗਾ ਇੱਕ ਹੀ ਰੋਲਾ ਹੈ ਕਿ ਭਈ ਮੈਂ ਤੇਰਾ ਕੋਠਾ ਜਿਹੜਾ ਤੂੰ ਚਲਾਉਣਾ ਚਾਹੁੰਦੀ ਨਾ ਇੰਸਟਾਗ੍ਰam ਤੇ ਫੇਸਬੁੱਕ ਦੇ ਵਿੱਚ ਉਹ ਮੈਂ ਚੱਲਣ ਨਹੀਂ ਦੇਣਾ ਮੈਂ ਤੇਰਾ ਇੰਸਟਾਗ੍ਰam ਤੇ ਜਿਹੜਾ ਫੇਸਬੁੱਕ ਦੇ ਵਿੱਚ ਜਿਹੜੀਆਂ ਕੁੜੀਆਂ ਨੂੰ ਤੂੰ ਇਨਸਪਾਇਰ ਕਰ ਰਹੀ ਹੈ ਨਾ ਕਿ ਭਈ ਤੁਸੀਂ ਇੱਕ ਗੁੱਟ ਮਿਲਾ ਲਓ ਔਰ ਗੁੱਟ ਬਣਾ ਕੇ ਆ ਕੰਮ ਕਰਨਾ ਹੀ ਕਰਨਾ ਮੈਂ ਤੇਰਾ ਇਹ ਜਿਹੜਾ ਰੋਜ਼ ਤੂੰ ਹਰ ਵੀਡੀਓ ਦੇ ਵਿੱਚ ਇੱਕ ਸਪੈਸ਼ਲ ਵਰਡ ਬੋਲਦੀ ਹੈ ਐਫ ਯੂ ਸੀ ਕੇ ਤੇਰੀ ਐਫ ਯੂ ਸੀ ਕੇ ਮੈਂ ਪ੍ਰੋਮੋਟ ਨਹੀਂ ਹੋਣ ਦੇਣੀ ਤੇਰੀ ਜਿਹੜੀ ਐਫ ਯੂ ਡੀ ਆਈ ਤੇਰੀ ਲੈਂਗੁਏਜ ਹੈ ਨਾ ਲਿਖਿਤ ਇਹ ਤੇਰੀ ਮੈ ਪ੍ਰੋਮੋਟ ਨਹੀਂ ਹੋਣੀ ਤੂੰ ਲੱਖ ਜੋਰ ਆਪਣਾ ਲਾ ਮੈਂ ਤਾਂ ਪੰਜਾਬ ਦੀ ਪ੍ਰਸ਼ਾਸਨ ਨੂੰ ਕਹਿੰਦੀ ਆ ਇਹਨਾਂ ਦੀ ਅੱਜ ਕਦੋਂ YouTube ਆਈਡੀਆਂ ਬਲੌਕ ਹੋਣੀਆਂ ਐ ਸਾਰਾ ਪਤਾ ਹੈ ਦੇਖਦੇ ਆਂ ਅਗਰ ਤੂੰ ਸੱਚੀ ਆ ਤਾਂ ਤੂੰ ਸੱਚ ਅਗਰ ਮੈਂ ਸੱਚੀ ਹਾਂ ਤਾਂ ਮੈਂ ਸੱਚ ਮੇਰਾ ਤੇਰਾ ਕੋਈ ਰੋਲਾ ਨਹੀਂ ਆ ਔਰ ਬਾਕੀ ਪੰਜਾਬ ਦੀਆਂ ਧੀਆਂ ਦੀਆਂ ਮਾਵਾਂ ਨੂੰ ਪਤਾ ਲੱਗਣਾ ਚਾਹੀਦਾ ਉਹਨਾਂ ਦੀਆਂ ਕੁਵਾਰੀਆਂ ਕੁੜੀਆਂ ਕੁਵਾਰ ਬਣ ਕੇ ਕਿੱਦਾਂ ਦਾ ਡਰਾਮਾ ਕੋਲ ਕੋਲਦੀਆਂ